ਸਾਨੂੰ ਦੱਸ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ 21 ਦਸੰਬਰ ਸੰਡੇ ਦੇ ਦਿਨ, ਐਤਵਾਰ ਦੇ ਦਿਨ ਪਿੰਡ ਘੁੰਮਣਾ ਦੇ ਵਿੱਚ ਇੱਕ ਵੱਡਾ free medical and orthopedic camp ਲਗਾਉਣ ਜਾ ਰਹੇ ਹਾਂ। ਸਾਡਾ ਸਹਿਯੋਗ ਨਵਰੰਗ ਦੇ ਸਾਰੀ ਟੀਮ ਔਰ ਪੰਜਾਬ ਰੇਡੀਓ ਲੰਡਨ ਔਰ ਸਾਰੀ ਜਿਹੜੀ ਉਹਨਾਂ ਦੀ ਸਮੂਹੀ ਜਿਹੜੀ ਟੀਮ ਹੈ, ਉਹ ਸਾਡਾ ਪੂਰਾ ਇਹਦੇ ਵਿੱਚ ਪੂਰਾ ਯੋਗਦਾਨ ਦੇ ਰਹੀ ਹੈ। ਔਰ ਇਹ ਜਿਹੜਾ ਕੈਂਪ ਹੈ, ਇਹ ਘੁੰਮਣਾ ਪਿੰਡ ਦੇ ਵਿੱਚ ਲੱਗੇਗਾ। ਔਰ ਮੇਰੀ ਅਪੀਲ ਹੈ ਇਲਾਕੇ ਵਾਸੀਆਂ ਦੇ ਨਾਲ ਕਿ ਜਿੰਨੇ ਵੀ ਲੋਕ ਇਸ ਕੈਂਪ ਦਾ ਹੱਡੀਆਂ ਦੇ ਪੱਖੋਂ, ਮੈਡੀਕਲ ਦੇ ਪੱਖੋਂ, ਜਿਹਦੇ ਵਿੱਚ ਸਾਡੇ ਨਾਲ ਡਾਕਟਰ ਵਿਵੇਕ ਗੁੰਬਰ ਵੀ ਹੋਣਗੇ, ਮੈਡੀਕਲ ਸਪੈਸ਼ਲਿਸਟ ਨੇ ਢਾਹਾਂ ਕਲੇਰਾਂ ਦੇ ਵਿੱਚ ਤੇ ਫਗਵਾੜਾ ਦੇ ਵਿੱਚ ਮੈਡੀਕਲ ਸਪੈਸ਼ਲਿਸਟ ਨੇ, ਤੇ ਮੈਡੀਕਲ ਕੈਂਪ ਤੇ ਆਰਥੋਪੈਡਿਕ ਕੈਂਪ ਦਾ ਪੂਰਾ ਫਾਇਦਾ ਚੁੱਕਣ ਵਾਸਤੇ ਪੂਰੇ ਹੁੰਗਾਰੇ ਦੇ ਨਾਲ ਲੋਕ ਉੱਥੇ ਆਉਣ। It's a free medical camp. ਉੱਥੇ BMD testing, free medicines, free consultation, free ortho checkup, special discount to patients ਜਿਨ੍ਹਾਂ ਨੂੰ ਇੰਡੋਰ ਦੀ ਲੋੜ ਹੈ, ਮਤਲਬ ਕੋਈ ਵੱਡੇ ਆਪਰੇਸ਼ਨ ਦੀ ਲੋੜ ਹੈ, ਕੇਸ ਬਾਰ-ਬਾਰ ਖਰਾਬ ਹੋ ਚੁੱਕੇ ਨੇ, ਨਹੀਂ ਚੱਲਿਆ ਜਾ ਰਿਹਾ, ਗੋਡੇ ਬਿਲਕੁਲ ਖਰਾਬ ਨੇ, ਚੂਲੇ ਬਿਲਕੁਲ ਖਰਾਬ ਨੇ, ਸਪੈਸ਼ਲ ਡਿਸਕਾਊਂਟਡ ਰੇਟਸ ਤੇ ਵੀ ਸਰਜਰੀਜ਼ ਆਫਰ ਕੀਤੀਆਂ ਜਾਣਗੀਆਂ। ਸੋ 21 ਦਸੰਬਰ ਸੰਡੇ, ਐਤਵਾਰ, ਸਵੇਰੇ 9, 9:30 ਵਜੇ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ ਤੇ ਦੁਪਹਿਰ ਦੇ 2, 2:30, 3 ਵਜੇ ਤੱਕ ਇਹ ਕੈਂਪ ਚੱਲੇਗਾ। ਤੇ ਮੈਂ ਇਹੀ ਰਿਕੁਐਸਟ ਕਰਾਂਗਾ, ਅਪੀਲ ਕਰਾਂਗਾ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਲੋਕਾਂ ਨੂੰ ਕਿ ਇਸ ਕੈਂਪ ਦੇ ਵਿੱਚ ਜ਼ਰੂਰ ਆਉਣ।